ਅੱਜ ਅਧਿਆਪਕ ਦਿਵਸ ਤੇ, ਟੀਚਰ ਡੇ ਤੇ ਮੈਂ ਸਾਰੇ ਮੇਰੇ ਪੰਜਾਬ ਦੇ ਜਿੰਨੇ ਵੀ ਟੀਚਰ ਸਾਹਿਬਾਨ ਨੇ, ਚਾਹੇ ਦਰਜਾ ਕੋਈ ਵੀ ਹੋਵੇ, ਕਿਸੇ ਕਿਸਮ ਦੀ ਵੀ ਸਿੱਖਿਆ ਦੇ ਰਹੇ ਨੇ, ਵਿੱਦਿਆ ਦਾ ਦਾਨ ਵੰਡ ਰਹੇ ਆ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਸਾਲ 'ਚ ਇੱਕ ਵਾਰ ਇਹ ਦਿਨ ਆਉਂਦਾ, ਪਰ ਪਹਿਲਾਂ ਇਹ ਦਿਨ ਮਨਾਉਣੋਂ ਹੀ ਹਟ ਗਏ ਸੀ, ਕਿਉਂਕਿ ਲੜਾਈਆਂ ਹੀ ਚੱਲਣ ਲੱਗ ਗਈਆਂ ਸੀ ਸਰਕਾਰਾਂ ਨਾਲ ਟੀਚਰਾਂ ਦੀਆਂ। ਸੋ ਅੱਜ ਸਾਡੀ ਸਰਕਾਰ ਦਾ ਇਹ ਤੀਸਰਾ ਅਧਿਆਪਕ ਦਿਵਸ ਹੈ ਤੇ ਅਸੀਂ ਸ਼ਾਨ ਨਾਲ ਸਾਡੇ ਟੀਚਰ ਸਾਹਿਬਾਨ ਨੂੰ ਬੁਲਾਉਂਦੇ ਹਾਂ ਤੇ ਉਹਨਾਂ ਨੂੰ ਮਾਣ ਮਹਿਸੂਸ ਹੁੰਦਾ ਕਿ ਸਾਨੂੰ ਸਟੇਟ ਲੈਵਲ ਦੇ ਫੰਕਸ਼ਨ ਤੇ ਬੁਲਾਇਆ ਗਿਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਇੱਕ ਵਾਰੀ ਮੁਬਾਰਕਬਾਦ। ਮੇਰੇ ਹੁਸ਼ਿਆਰਪੁਰ ਦੇ ਪਾਰਟੀ ਦੇ ਸਾਥੀ, ਸਟੇਜ ਤੇ ਬੈਠੇ ਸਾਡੇ ਐਮਐਲਏ ਸਾਹਿਬਾਨ, ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਹੁਣੀ ਚੁਣੇ ਗਏ ਨੇ, ਸਾਡੇ ਮਿਨਿਸਟਰ ਸਾਹਿਬਾਨ, ਆਫੀਸਰ ਸਾਹਿਬਾਨ, ਐਜੂਕੇਸ਼ਨ ਮਿਨਿਸਟਰ ਸਾਹਿਬ ਔਰ ਜਿੰਨੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਹੁਸ਼ਿਆਰਪੁਰ ਦੇ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੈ, ਚਾਹੇ ਉਹ ਸਿਵਲ ਪ੍ਰਸ਼ਾਸਨ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨਾ ਵਧੀਆ ਫੰਕਸ਼ਨ ਅਰੇਂਜ ਕੀਤਾ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਖੁਸ਼ੀ ਵਾਲੇ, ਕੋਈ ਟੀਚਰ ਡੇ, ਕੋਈ ਨਿਯੁਕਤੀ, ਨੌਕਰੀਆਂ ਦੀ ਨਿਯੁਕਤੀ ਵੰਡ ਸਮਾਰੋਹ, ਕੋਈ ਖੇਡਾਂ ਵਤਨ ਪੰਜਾਬ ਦੀਆਂ, ਇਦਾਂ ਦੇ ਪ੍ਰੋਗਰਾਮ ਹੋਣੋਂ ਹੀ ਹਟ ਗਏ ਸੀ। ਉਦਾਸੀ ਛਾ ਗਈ ਸੀ ਇੱਕ, ਪੰਜਾਬੀਆਂ ਦੇ ਚਿਹਰੇ ਤੇ ਉਦਾਸੀ ਆ ਗਈ ਸੀ। ਬਾਣੀ 'ਚ ਲਿਖਿਆ, ਚਿੰਤਾ ਚਿਖਾ ਸਮਾਨ। ਚਿੰਤਾ ਖਾ ਗਈ ਸੀ ਕਿ ਕੀ ਕਰਾਂਗੇ ਹੁਣ, ਕਿੱਧਰ ਨੂੰ ਜਾਈਏ, ਕੋਈ ਫਿਊਚਰ ਨਹੀਂ ਨਜ਼ਰ ਆਉਂਦਾ ਸੀ। ਜਿਨ੍ਹਾਂ ਨੂੰ ਚੁਣ ਕੇ ਲੀਡਰ ਬਣਾਉਂਦੇ ਸੀ, ਮੁੱਖ ਮੰਤਰੀ ਬਣਾਉਂਦੇ ਸੀ, ਉਹ ਆਪਣੇ ਮਹਿਲਾਂ ਚ ਅੰਦਰੋਂ ਕੁੰਡੇ ਲਾ ਕੇ ਬਹਿ ਗਏ।
ਉਹਨਾਂ ਦੇ ਜਿਹੜੇ ਮੰਤਰੀ ਸੀ ਉਹ ਕਹਿੰਦੇ ਖਜ਼ਾਨਾ ਖਾਲੀ ਹੈ, ਇਹ ਤੋਂ ਬਿਨਾਂ ਕੋਈ ਬਿਆਨ ਹੀ ਨਹੀਂ ਦਿੱਤਾ ਉਹਨਾਂ ਨੇ। ਤੇ ਫਿਰ ਜਾਣ ਕਿੱਥੇ ਲੋਕ? ਚਾਹੇ ਉਹ ਨੌਕਰੀ ਪੇਸ਼ਾ ਮੁਲਾਜ਼ਮ ਹੋਣ, ਚਾਹੇ ਉਹ ਫਿਊਚਰ ਦੇ ਮੁਲਾਜ਼ਮ ਹੋਣ ਜਿਹੜੇ ਨੇ ਪੜ੍ਹਨਾ, ਪੜ੍ਹ ਲਿਖ ਕੇ ਕੁਝ ਕਰਨਾ। ਜਦੋਂ ਤੁਹਾਡਾ ਖਜ਼ਾਨਾ ਮੰਤਰੀ ਇਹ ਕਹੀ ਜਾਊਗਾ ਕਿ ਖਜ਼ਾਨਾ ਖਾਲੀ ਹੈ ਜੀ, ਸਾਥੋਂ ਕੋਈ ਉਮੀਦ ਨਾ ਕਰਿਓ, ਫਿਰ ਜਾਵਾਂਗੇ ਕਿੱਥੇ ਜੀ? ਫਿਰ ਤਾਂ ਭਾਵੇਂ ਕੋਈ ਸ਼੍ਰੀਲੰਕਾ ਦਾ ਵੀਜ਼ਾ ਲਵਾ ਦੇ, ਉੱਥੇ ਵੀ ਚੱਲ ਜਾਂਗੇ ਵੀ ਕੇਰਾਂ ਬਾਹਰ ਨਿਕਲੀ ਇੱਥੋਂ ਯਾਰ। ਸੋ ਸਰਕਾਰਾਂ ਦਾ ਕੰਮ ਹੁੰਦਾ ਹੈ ਮੌਕੇ ਪ੍ਰੋਵਾਈਡ ਕਰਾਉਣਾ, ਮੌਕੇ ਪ੍ਰਦਾਨ ਕਰਾਉਣਾ। ਠੀਕ ਹੈ, ਪੈਸਾ ਲੋਕਾਂ ਨੇ ਟੈਕਸ ਚੋਂ ਹੀ ਲੈਣਾ ਹੁੰਦਾ ਹੈ, ਲੋਕਾਂ ਦੇ ਟੈਕਸ ਚੋਂ ਪੈਸਾ ਲੈਣਾ, ਲੋਕਾਂ ਨੂੰ ਹੀ ਦੇਣਾ, ਪਰ ਉਹਨੂੰ ਇਸ ਤਰੀਕੇ ਨਾਲ ਮੈਨੇਜ ਕਰੋ ਕਿ ਜਿਹੜੇ ਕਮਾਉਂਦੇ ਨੇ, ਚੰਗੇ ਕਮਾਉਂਦੇ ਨੇ, ਉਹਨਾਂ ਤੋਂ ਟੈਕਸ ਲੈ ਕੇ ਸਕੂਲਾਂ ਵਾਲੇ ਪਾਸੇ, ਹਾਇਰ ਐਜੂਕੇਸ਼ਨ ਵਾਲੇ ਪਾਸੇ, ਹੈਲਥ ਵਾਲੇ ਪਾਸੇ, ਬਿਜਲੀ ਵਾਲੇ ਪਾਸੇ, ਸੜਕਾਂ ਵਾਲੇ ਪਾਸੇ ਲਾਓ। ਪਰ ਹੋਇਆ ਇਹ, ਪੈਸਾ ਲੋਕਾਂ ਦੇ ਟੈਕਸ ਦਾ ਆਉਂਦਾ ਰਿਹਾ, ਪਰ ਰਸਤੇ 'ਚ ਲੀਕ ਹੁੰਦਾ ਰਿਹਾ, ਖਜ਼ਾਨੇ ਤੱਕ ਤਾਂ ਪਹੁੰਚਦੀ ਰੁਪਈਆ ਵੀ ਨਹੀਂ ਸੀ, ਤੇ ਖਜ਼ਾਨਾ ਖਾਲੀ ਹੋਊਗਾ ਫਿਰ ਹੋਰ ਕੀ ਹੋਊਗਾ? ਅਸੀਂ ਆ ਕੇ ਕੀ ਕੀਤਾ? ਅਸੀਂ ਕਿਹੜਾ ਕੋਈ ਨੋਟਾਂ ਦੀਆਂ ਮਸ਼ੀਨਾਂ ਲਾ ਲਈਆਂ, ਅਸੀਂ ਲੀਕੇਜ ਬੰਦ ਕਰਤੀ, ਅਸੀਂ ਭ੍ਰਿਸ਼ਟਾਚਾਰੀਆਂ ਤੇ ਨਕੇਲ ਕੱਸੀ, ਅਸੀਂ ਜਿਹੜਾ ਟੈਕਸ ਇੱਧਰ ਉੱਧਰ ਲੀਕ ਹੁੰਦਾ ਸੀ ਉਹ ਤੇ ਕੰਟਰੋਲ ਕੀਤਾ, ਜੀਐਸਟੀ ਜਿਹੜੀ ਲੀਕ ਹੁੰਦੀ ਸੀ ਜਾਂ ਚੋਰੀ ਹੁੰਦੀ ਸੀ ਉਹ ਕਾਬੂ ਕੀਤੀ। ਤਾਂ ਅੱਜ ਹਾਲਾਤ ਇਹ ਨੇ ਕਿ ਅਸੀਂ ਹਰ ਰੋਜ਼ ਨਵੀਆਂ ਨੌਕਰੀਆਂ ਦੇ ਰਹੇ ਹਾਂ। ਜਿਹੜੇ ਪੁਰਾਣੇ ਟੀਚਰ ਸੀਗੇ, ਜਿਹੜੇ ਜਿਨ੍ਹਾਂ ਨੂੰ ਜਿਸ ਤਰ੍ਹਾਂ ਹਰਜੋਤ ਜੀ ਡਿਸਕਸ ਕਰਦੇ ਸੀ, ਉਹਨਾਂ ਦੀਆਂ ਤਨਖਾਹਾਂ ਪੈਂਤੀ ਸੌ, ਪੰਜ ਹਜ਼ਾਰ, ਸੱਤ ਹਜ਼ਾਰ, ਉਹਨਾਂ ਨੂੰ ਤਿੱਗਣੀਆਂ ਤਿੱਗਣੀਆਂ ਤਨਖਾਹਾਂ ਕਰਕੇ ਪਲੱਸ ਉਹਨਾਂ ਦੀ ਏਜ ਦੇ ਵਿੱਚ ਰਿਲੈਕਸੇਸ਼ਨ ਦਿੱਤੀ, ਪਲੱਸ ਅਠਵੰਜਾ ਸਾਲ ਤੱਕ ਉਹਨਾਂ ਨੂੰ ਕੋਈ ਹਿਲਾ ਨਹੀਂ ਸਕਦਾ ਉੱਥੋਂ, ਪਲੱਸ ਸਾਰੇ ਜੇ ਛੁੱਟੀਆਂ ਮਿਲਣਗੀਆਂ ਉਵੇਂ ਜਿਵੇਂ ਹੀ ਉਹੀ ਭੱਤੇ ਮਿਲਣਗੇ ਜਿਹੜੇ ਬਾਕੀਆਂ ਨੂੰ ਮਿਲਦੇ ਆ। ਪਰ ਸਾਨੂੰ ਹਾਈ ਕੋਰਟਾਂ ਦੇ ਵਿੱਚ ਲੜਨਾ ਪਿਆ ਉਹਦੇ ਵਾਸਤੇ ਬਹੁਤ, ਪਰ ਜੇ ਕੱਢਣਾ ਹੋਵੇ ਹੱਲ, ਕਹਿੰਦੇ ਨੀਅਤ ਸਾਫ਼ ਹੋਵੇ ਤਾਂ ਸਭ ਕੁਝ ਹੋ ਜਾਂਦਾ। ਸੋ ਅਸੀਂ ਕੱਢ ਲਿਆ ਹੱਲ ਉਹਦਾ। ਆਉਣ ਵਾਲੇ ਦਿਨਾਂ 'ਚ ਹੋਰ ਵੀ ਭਰਤੀਆਂ ਹੋਣੀਆਂ ਨੇ। ਨੇਸ਼ਨ ਬਿਲਡਰ ਕਿਹਾ ਜਾਂਦਾ ਹੈ ਟੀਚਰ ਨੂੰ, ਕੌਮ ਦਾ ਨਿਰਮਾਤਾ। ਮੈਂ ਖੁਦ ਇੱਕ ਟੀਚਰ ਦਾ ਬੇਟਾ, ਮੈਂ ਦੇਖਦਾ ਰਿਹਾ ਮੇਰੇ ਡੈਡੀ ਹੋਰਾਂ ਦਾ, ਕਿਉਂਕਿ ਮੈਂ ਤਾਂ ਉਸੇ ਸਕੂਲ 'ਚ ਹੀ ਪੜ੍ਹਦਾ ਸੀ ਜਿਹੜੇ ਸਕੂਲ 'ਚ ਉਹ ਸੀਗੇ। ਤਾਂ ਸਕੂਲ 'ਚੋਂ ਭੱਜਣ ਦਾ ਤਾਂ ਫਿਰ ਸਵਾਲ ਹੀ ਪੈਦਾ ਨਹੀਂ ਹੋ ਸਕਦਾ, ਕਿਉਂਕਿ ਜਦੋਂ ਤੁਹਾਡਾ ਬਾਪੂ ਹੈਡ ਮਾਸਟਰ ਹੈ ਫਿਰ ਤੁਸੀਂ ਕਿੱਥੇ ਭੱਜੋਗੇ?
ਪਰ ਮੈਂ ਦੇਖਦਾ ਰਿਹਾ ਉਹਨਾਂ ਨਾਲ ਰਹਿ ਕੇ, ਜਿਹੜੀਆਂ ਬਾਅਦ ਚ ਮੈਨੂੰ ਹੁਣ ਕੰਮ ਆ ਰਹੀਆਂ ਚੀਜ਼ਾਂ। ਦਿੱਲੀ ਦੇ ਵਿੱਚ ਮਨੀਸ਼ ਸਿਸੋਦੀਆ ਜੀ ਨੇ ਕੰਮ ਕਰਤਾ ਸੀ ਆਉਣ ਸਾਰ ਪਹਿਲਾਂ ਹੀ, ਪੰਜਾਬ ਦੇ ਵਿੱਚ ਅਸੀਂ ਇਹ ਲਾਗੂ ਕਰ ਦੇਣਾ, ਬਸ ਕੁਛ ਅੱਧ ਪਚੱਧ ਹੋ ਗਿਆ। ਹਰ ਕੰਮ ਵਾਸਤੇ ਟੀਚਰ ਦੀ ਡਿਊਟੀ ਲੱਗਦੀ ਸੀ। ਵੋਟਾਂ ਗਿਣਨੀ ਹੈ, ਚਲੋ ਟੀਚਰ, ਵੋਟਾਂ ਪਵਾਉਣੀ ਹੈ, ਚਲੋ ਟੀਚਰ। ਆ ਹੁਣ ਕਰੋਨਾ ਵੇਲੇ ਬਾਰਡਰ ਤੇ ਡਿਊਟੀ ਲਾਤੀ, ਚਲੋ ਜੀ ਮਾਸਟਰਾਂ ਦੀ ਡਿਊਟੀ ਲਾ ਦਿਓ, ਕੌਣ ਕੌਣ ਆਉਂਦੇ ਨੇ, ਕੌਣ ਕਰੋਨਾ ਵਾਲਾ ਕੌਣ, ਮਾਸਟਰ ਨੂੰ ਕੀ ਪਤਾ, ਡਾਕਟਰਾਂ ਦੀ ਡਿਊਟੀ ਲਾਓ ਉੱਥੇ। ਮਤਲਬ ਪੜ੍ਹਾਈ ਤੋਂ ਬਿਨਾਂ ਬਾਕੀ ਸਾਰੇ ਕੰਮ ਲੈਂਦੇ ਸੀ ਉਹਨਾਂ ਤੋਂ। ਤਾਂ ਮਨੀਸ਼ ਸਿਸੋਦੀਆ ਜੀ ਨੇ, ਸਿੱਖਿਆ ਮੰਤਰੀ, ਕ੍ਰਾਂਤੀਕਾਰੀ ਸਿੱਖਿਆ ਮੰਤਰੀ ਕਿਹਾ ਜਾਂਦਾ, ਜਿਨ੍ਹਾਂ ਨੂੰ ਕਾਇਆ ਪਲਟ ਕੇ ਰੱਖਤੀ ਦਿੱਲੀ ਦੇ ਵਿੱਚ ਸਰਕਾਰੀ ਸਿੱਖਿਆ ਦੀ, ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਦਿੱਲੀ ਦੇ ਵਿੱਚ ਰੂਲ ਕਰਤਾ, ਟੀਚਰ ਜਿਹੜਾ ਪੜ੍ਹਾਉਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਕਰੂਗਾ, ਸਿਰਫ ਪੜ੍ਹਾਈ ਉਹ ਤੋਂ ਉਹਦਾ ਕੰਸੰਟਰੇਸ਼ਨ ਪੜ੍ਹਾਈ ਤੇ ਹੋਣੀ ਚਾਹੀਦੀ ਹੈ ਬਸ, ਨਹੀਂ ਤਾਂ ਹੋਰ ਸਾਰੇ ਕੰਮ। ਬਲਕਿ ਇਹ ਤਾਂ ਚਲੋ ਵੋਟਾਂ ਜੇ ਉਹ ਤਾਂ ਕਦੇ ਕਦੇ ਆਉਂਦੀਆਂ, ਜਨਗਣਨਾ ਕਰਾਉਣੀ ਆ, ਫਲਾਨਾ ਧਮਕਾ। ਸਕੂਲ 'ਚ ਹੈਡਮਾਸਟਰ ਦੀ ਡਿਊਟੀ, ਉਹਦੀ ਸਕੂਲ 'ਚ ਹੈਡਮਾਸਟਰ ਦਾ ਧਿਆਨ ਪੜ੍ਹਾਈ ਵੱਲ ਨਹੀਂ ਹੁੰਦਾ। ਕਿਸੇ ਬਾਥਰੂਮ ਦੀ ਟੂਟੀ ਖੁੱਲੀ ਰਹਿ ਗਈ ਜੀ, ਕਿਤੇ ਪੱਖਾ ਨਹੀਂ ਚੱਲਦਾ ਜੀ, ਕਿਤੇ ਫਿਊਜ਼ ਉੱਡ ਗਿਆ ਜੀ, ਕੋਈ ਰਾਤ ਤਾਰਾਂ ਵੱਢ ਗਿਆ ਜੀ। ਇਹ ਕੰਮ ਹੈਡਮਾਸਟਰ ਦਾ ਥੋੜ੍ਹੀ ਹੋਣਾ ਚਾਹੀਦਾ ਜਾਂ ਪ੍ਰਿੰਸੀਪਲ ਦਾ। ਅਸੀਂ ਫਿਰ ਸਟੇਟ ਮੈਨੇਜਰ, ਜਾਣੀ ਕਿ ਕੈਂਪਸ ਮੈਨੇਜਰ ਅਸੀਂ ਤਾਇਨਾਤ ਕਰਨ ਦਾ ਫੈਸਲਾ ਕੀਤਾ ਕਿ ਇਹ ਕੰਮ ਉਸ ਬੰਦੇ ਦਾ ਹੋਊਗਾ, ਪ੍ਰਿੰਸੀਪਲ ਦਾ ਜਾਂ ਹੈਡਮਾਸਟਰ ਦਾ ਧਿਆਨ ਸਿਰਫ ਪੜ੍ਹਾਈ ਵੱਲ ਹੋਊਗਾ। ਕੋਈ ਟੀਚਰ ਆਇਆ, ਕੋਈ ਹੋਰ ਕੋਈ ਦਿੱਕਤ ਤਾਂ ਨਹੀਂ ਆ ਰਹੀ ਪੜ੍ਹਾਈ ਵਾਲੀ, ਪੜ੍ਹਾਈ ਐਜੂਕੇਸ਼ਨ ਨਾਲ ਸੰਬੰਧਿਤ ਕੋਈ ਪ੍ਰੋਬਲਮ ਆਉਂਦੀ ਉਹ ਪ੍ਰਿੰਸੀਪਲ ਜਾਂ ਫਿਰ ਹੈਡਮਾਸਟਰ ਸਾਹਿਬ ਦੀ ਹੋਊ। ਫਿਰ ਸਕੂਲ ਜਿਹੜਾ ਪਵਿੱਤਰ ਜਗ੍ਹਾ ਕਹਿੰਦੇ ਆਪਾਂ, ਵਿੱਦਿਆ ਦਾ ਮੰਦਿਰ ਕਹਿੰਦੇ ਹਾਂ, ਸਕੂਲ 'ਚ ਛੁੱਟੀ ਤੋਂ ਬਾਅਦ ਕੀ ਹੁੰਦਾ ਫਿਰ, ਇਹ ਕਦੇ ਨੇ ਸੋਚਿਆ ਹੀ ਨਹੀਂ ਕਿਸੇ ਨੇ। ਕੌਣ ਕੌਣ ਆਉਂਦੇ ਉੱਥੇ? ਉੱਥੇ ਕਈ ਨਸ਼ੇੜੀ ਅੱਡੇ ਬਣਾ ਰੱਖੇ ਨੇ ਬਾਅਦ 'ਚ ਛੁੱਟੀ ਤੋਂ ਬਾਅਦ ਉਹ ਉੱਥੇ ਕੋਈ ਕੋਈ ਗਲਤ ਮਲਤ ਅਸ਼ਲੀਲ ਚੀਜ਼ਾਂ ਲਿਖ ਜਾਂਦੇ ਆ ਕੰਧਾਂ ਤੇ। ਤੇ ਅਸੀਂ ਉਹਦੇ ਵਾਸਤੇ ਵੀ ਅਸੀਂ ਰੱਖਿਆ ਕਿ ਸਕੂਲ ਤੋਂ ਬਾਅਦ 'ਚ ਵੀ ਨਾ ਕੇਅਰ ਟੇਕ ਕਰਨ ਵਾਸਤੇ ਬੰਦੇ ਰੱਖੀਏ ਆਪਾਂ। ਕਈ ਵਾਰੀ ਬੱਚੇ ਇਹੋ ਜਿਹੀ ਉਮਰ ਹੁੰਦੀ ਹੈ ਨੌਵੀਂ ਦਸਵੀਂ, ਬੜੀ ਜਲਦੀ ਪ੍ਰਭਾਵਿਤ ਹੋ ਜਾਂਦੇ ਨੇ। ਉਹ ਆਪਦਾ ਗੱਲ ਕਰਕੇ ਰੱਖਦੇ ਨੇ ਕਿ ਕੱਲ੍ਹ ਨੂੰ ਫਲਾਨੇ ਬਾਥਰੂਮ ਦੀ ਚੌਥੀ ਇੱਟ ਥੱਲੇ ਸਾਨੂੰ ਕੋਈ ਨਸ਼ੇ ਦੀ ਪੁੜੀ ਦੱਬ ਜਿਓ। ਇੱਦਾਂ ਦੇ ਵੀ ਸਾਨੂੰ ਸਾਡੇ ਕੋਲੇ ਆਏ ਕੇਸ ਕਿ ਆਉਂਦਾ ਕਿੱਥੋਂ ਆ ਸਕੂਲ 'ਚ, ਉਹ ਕਹਿੰਦੇ ਜੀ ਰਾਤ ਨੂੰ ਆਉਂਦੇ ਆ, ਉਹ ਇੱਕ ਕੋਡ ਰੱਖਿਆ ਹੋਇਆ ਵੀ ਚੌਥੀ ਇੱਟ ਥੱਲੇ ਦੱਬ ਜਿਓ, ਪੰਜਵੀਂ ਇੱਟ ਥੱਲੇ ਇੱਟਾਂ ਪਈਆਂ।
ਮੈਂ ਕਿਹਾ ਯਾਰ, ਆਪਣੇ ਸਾਹਮਣੇ ਆਪਣੀ ਪੀੜ੍ਹੀ ਜਿਹੜੀ ਹੈ। ਫਿਰ ਅਸੀਂ ਸਮਝਾਇਆ ਬੱਚਿਆਂ ਨੂੰ, ਕਾਉਂਸਲਿੰਗ ਵੀ ਕੀਤੀ, ਤੇ ਇਹ ਤਾਂ ਠੀਕ ਹੋਊਗਾ ਜੇ ਸਕੂਲ ਦੀ ਸਕੂਲ ਤੋਂ ਬਾਅਦ ਚ ਵੀ ਟੇਕ ਕੇਅਰ ਹੋਊਗੀ। ਫਿਰ ਵੀਹ ਲੱਖ ਪੇਰੈਂਟਸ ਨੇ, ਜਿਹੜੀਆਂ ਪੇਰੈਂਟ ਟੀਚਰ ਮੀਟਿੰਗ ਹੁੰਦੀਆਂ ਨੇ, ਅਧਿਆਪਕ ਮਾਪੇ, ਮਾਪਿਆਂ ਦਾ ਤੇ ਅਧਿਆਪਕਾਂ ਦਾ ਆਪਸ ਚ ਮਿਲਣਾ। ਫਿਰ ਹੁਣ ਉਹ ਜ਼ਮਾਨਾ ਤਾਂ ਹੈ ਨਹੀਂ ਪਹਿਲਾਂ ਵਾਲਾ ਵੀ ਜਦੋਂ ਕਹਿੰਦੇ ਨੇ ਵੀ ਦਾਖਲ ਕਰਾਉਣ ਜਾਂਦੇ ਹੁੰਦੇ ਸੀ ਬੱਚੇ ਨੂੰ, ਤਾਂ ਮਾਪੇ ਕਹਿੰਦੇ ਸੀ ਭਾਈ ਅੱਜ ਤੋਂ ਤੁਹਾਡਾ ਹੋ ਗਿਆ, ਜੇ ਸ਼ਰਾਰਤ ਕਰੇ ਆਦਾ ਜਿਵੇਂ ਮਰਜ਼ੀ। ਇੱਕ ਤਾਂ ਕਿ ਸਿਫਾਰਸ਼ਾਂ ਹੋਣ ਲੱਗ ਗਈਆਂ, ਸਾਡੀ ਸਰਕਾਰੀ ਚ ਕਾਲਜ ਚ ਸਾਡੀ ਐਡਮਿਸ਼ਨ ਕਰਾ ਦਿਓ ਜੀ। ਪਹਿਲਾਂ ਕਿੱਥੇ ਸੀ? ਪਲੱਸ ਟੂ ਕਰੋ, ਦਸਵੀਂ ਕਰੋ, ਆਈਲੈਟਸ ਕਰੋ, ਚਲੋ ਬਾਹਰ ਨੂੰ। ਇੱਥੇ ਰਹਿ ਕੇ ਪੜਾਂਗੇ, ਸਾਡੇ ਕੋਲੇ ਟੀਚਰਾਂ ਦੀ ਕਮੀ ਨਹੀਂ ਹੈਗੀ, ਬਹੁਤ ਟੈਲੈਂਟਡ ਟੀਚਰ ਨੇ ਸਾਡੇ ਕੋਲੇ, ਮੇਰੇ ਸਾਹਮਣੇ ਬੈਠੇ ਜਿਹੜੇ ਤੁਸੀਂ ਪੰਜਾਬ ਦੀ ਕਰੀਮ ਹੋ, ਪਰ ਤੁਹਾਨੂੰ ਮਾਹੌਲ ਤਾਂ ਮਿਲੇ ਨਾ ਪੜਾਉਣ ਵਾਲਾ। ਅੱਧੇ ਤਾਂ ਮਿਡ ਡੇ ਮੀਲ 'ਚ ਹੀ ਲੱਗੇ ਰਹਿੰਦੇ ਆ। ਉਹ ਕਹਿੰਦਾ ਨਹੀਂ ਜੀ ਨਹੀਂ, ਚਾਰ ਦੀਵਾਰੀ ਹੈਗੀ ਹੈ ਜੀ, ਇੱਕ ਵਿੱਚ ਚਾਰ ਦੀਵਾਰੀ ਕੱਢਣੀ ਹੈ ਜੀ। ਮੈਂ ਕਿਹਾ ਸਕੂਲ ਦੇ ਵਿੱਚ ਚਾਰ ਦੀਵਾਰੀ ਕਿਉਂ ਕੱਢੋਗੇ ਤੁਸੀਂ? ਕਹਿੰਦੇ ਜੀ ਆ ਜਾਓ ਦੇਖਿਓ ਫਿਰ, ਸੰਗਰੂਰ ਦੇ ਨੇੜੇ ਹੀ ਹੈ ਪਿੰਡ ਉਹ। ਮੈਨੂੰ ਲੈ ਗਏ ਨਾਲ। ਹੋਇਆ ਕੀ ਕਿ ਸਕੂਲ ਸੀਗਾ ਪੂਰਾ ਵੱਡਾ, ਆਹ ਸਕੂਲ ਦੀ ਬਿਲਡਿੰਗ ਹੈ, ਗਰਾਊਂਡ ਹੈ। ਉਹ ਜਦੋਂ ਥਾਣੇ 'ਚ ਕੀ ਕੰਮ ਹੈ ਇਹਨਾਂ ਦਾ, ਮੈਂ ਹੌਲਦਾਰ ਸੀ, ਮੈਂ ਕਿਹਾ ਅਸਲ 'ਚ ਹੈਗਾ ਤਾਂ ਇਹ ਸਕੂਲ ਹੀ ਹੈ ਜੀ, ਆਪਾਂ ਚੌਂਕੀ ਬਣਾਉਣ ਵਾਸਤੇ ਦੱਬਿਆ ਹੋਇਆ ਜੀ। ਸੋ ਐਂ ਦੇ ਵੀ ਸਾਡੇ ਕੋਲੇ ਸਕੂਲ ਨੇ ਜਿਹੜੇ ਹਜੇ ਵੀ ਪੁਲਿਸ ਦੀਆਂ ਚੌਂਕੀਆਂ 'ਚ ਦੱਬੇ ਹੋਏ ਨੇ ਜੀ। ਹੁਣ ਪੁਲਿਸ ਨਾਲ ਵੀ ਗੱਲ ਕਰਾਂਗੇ ਵੀ ਭਾਈ ਕਿਤੇ ਹੋਰ ਜਗ੍ਹਾ ਲਓ ਯਾਰ, ਤੈਨੂੰ ਹੋਰ ਜਗ੍ਹਾ ਦਿੰਨੇ ਆ, ਤੁਸੀਂ ਸਕੂਲ ਤੇ ਘੱਟੋ ਘੱਟ ਜਿਹੜਾ ਥਾਣੇ ਦਾ ਤਾਂ ਫਰਕ ਰੱਖੋ ਨਾ, ਕਿਉਂਕਿ ਉਧਰੋਂ ਚੀਕਾਂ ਪੈਣਗੀਆਂ, ਇੱਧਰ ਇੱਧਰ ਪੜ੍ਹਾਈ ਦਾ ਮਾਹੌਲ ਹੈ। ਸੋ ਇਹ ਅਸੀਂ, ਕਿਉਂਕਿ ਮੈਂ ਬਹੁਤ ਥੱਲੋਂ ਆਇਆ, ਬਹੁਤ ਖੇਤੀ ਵਾਲੇ ਆਮ ਘਰਾਂ ਚੋਂ ਆਇਆ, ਤਾਂ ਕਰਕੇ ਮੈਨੂੰ ਇਹ ਗੱਲਾਂ ਦਾ ਪਤਾ ਹੈ। ਨਹੀਂ ਉਹਨਾਂ ਨੂੰ ਕੀ ਪਤਾ, ਉਹ ਛੱਡੋ ਪਰੇ, ਉਹਨਾਂ ਨੂੰ ਕੀ ਪਤਾ ਜੀ, ਉਹਨਾਂ ਨੂੰ ਤਾਂ ਇਹ ਨਹੀਂ ਪਤਾ ਵੀ ਮੇਰੇ ਪਿਤਾ ਤੇ ਮੇਰੇ ਪਿਤਾ ਸਮਾਨ 'ਚ ਫਰਕ ਕੀ ਹੁੰਦਾ। ਹੋਰ ਆਪਾਂ ਉਹਨਾਂ ਤੋਂ ਕੀ ਪਤਾ ਦੀ ਉਮੀਦ ਕਰ ਕਰ ਸਕਦੇ ਹਾਂ। ਸੋ ਅੱਜ ਅਧਿਆਪਕ ਦਿਵਸ ਦੇ ਮੌਕੇ ਤੇ ਮੈਂ ਵਧਾਈ ਵੀ ਦਿੰਦਾ, ਨਾਲ ਬਹੁਤ ਸਾਰੀਆਂ ਸਕੀਮਾਂ ਵੀ ਪੰਜਾਬੀ ਮਾਂ ਬੋਲੀ ਨਾਲ ਸੰਬੰਧਿਤ ਵੀ। ਦੇਖੋ ਇੱਕ ਗੱਲ ਹੋਰ ਵੀ ਹੈ, ਤੁਸੀਂ ਸਕੂਲਾਂ ਦੇ ਵਿੱਚੋਂ ਤੁਸੀਂ ਕੋਸ਼ਿਸ਼ ਇਹ ਕਰਿਆ ਕਰੋ ਕਿ ਭਾਵੇਂ ਅੱਧਾ ਪੀਰੀਅਡ ਵੱਧ ਲਾ ਲਓ, ਇੱਕ ਪੰਜਾਬੀ, ਸ਼ੁੱਧ ਪੰਜਾਬੀ ਪੜ੍ਹਨੀ ਤੇ ਪੜ੍ਹਾਉਣੀ ਜ਼ਰੂਰ ਸਿੱਖੋ, ਲਿਖਣੀ ਜ਼ਰੂਰ ਸਿਖਾਓ। ਪਰ ਤੁਸੀਂ ਆਪਣੇ ਟੀਚਰਾਂ ਤੋਂ, ਆਪਣੇ ਪੁਰਾਣੇ ਦੋਸਤਾਂ ਤੋਂ, ਆਪਣੇ ਕੋਚਾਂ ਤੋਂ ਵੱਡੇ ਨਹੀਂ ਹੋ ਸਕਦੇ, ਕਿਉਂਕਿ ਉਹਨਾਂ ਨੇ ਤੁਹਾਨੂੰ ਸਿਖਾਇਆ, ਉਂਗਲ ਫੜ ਕੇ ਤੁਰਨਾ ਸਿਖਾਇਆ ਉਹਨਾਂ ਨੇ। ਇੱਥੇ ਅਸੀਂ ਹੁਣ ਥੋੜ੍ਹਾ ਜਿਹਾ ਕੁਝ ਸਿੱਖ ਕੇ ਕਹਿਣ ਲੱਗ, ਲੈ ਇਹਨੂੰ ਕੀ ਪਤਾ ਹੈ। ਨਹੀਂ ਬਈ, ਜੋ ਸੀਨੀਅਰਟੀ ਹੈ ਉਹ ਸੀਨੀਅਰਟੀ ਹੈ। ਸੋ ਮੈਂ ਅੱਜ ਇੱਕ ਵਾਰੀ ਫੇਰ ਤੁਹਾਨੂੰ, ਉੱਥੇ ਕੌਣ ਮਾਫ ਕਰਦਾ ਜੀ, ਇੱਥੇ ਤੜਕੇ ਹੀ ਸਿਖਾਉਣ ਲੱਗ ਜਾਂਦੇ ਆ, ਮੇਰੇ ਪਿਤਾ ਜੀ ਬਹੁਤ ਗਰੀਬ ਹਨ, ਉਹ ਇੱਕ ਚਪੜਾਸੀ ਹਨ, ਸਾਡ ਅਸੀਂ ਤਿੰਨ ਭੈਣ ਭਾਈ ਹਾਂ, ਘਰ ਦਾ ਖਰਚਾ ਬਹੁਤ ਮੁਸ਼ਕਲ ਚੱਲਦਾ, ਮਾਸਟਰ ਜੀ ਫੀਸ ਨਹੀਂ ਭਰ ਸਕਦੇ, ਕਰੋ ਮਾਫ ਫੀਸ। ਪਹਿਲਾਂ ਫੀਸ ਮਾਫ ਦੀਆਂ ਅਰਜ਼ੀਆਂ ਲਿਖਾਈ ਜਾਂਦੇ ਆ, ਵੱਡੇ ਹੋ ਕੇ ਸਾਡੇ ਕੋਲੇ ਆ ਜਾਂਦੇ, ਬਿਜਲੀ ਦੇ ਬਿੱਲ ਮਾਫ ਕਰ ਦਿਓ ਜੀ, ਹੁਣ ਕਰਜ਼ਾ ਮਾਫ ਕਰ ਦਿਓ, ਮਾਫੀਆਂ ਮੰਗਣੀਆਂ ਸਿਖਾ ਦਿੰਦੇ ਤੜਕੇ ਉਹਨਾਂ ਨੂੰ। ਹੋਰ ਪੋਜ਼ਿਟਿਵਿਟੀ ਇਹਦੀ ਕੀ ਹੈ ਫਿਰ? ਇਹ 'ਚ ਪੋਜ਼ਿਟਿਵਿਟੀ ਕੀ ਹੈ? ਮਾਫੀ ਮੰਗਣੀ ਸਿਖਾਤੀ, ਜੁਰਮਾਨਾ ਮਾਫ ਕਰ ਦਿਓ ਜੀ ਛੇ ਪੈਸੇ ਨਾਲੇ, ਉਹ ਵੀ ਛੇ ਪੈਸੇ, ਬਹੁਤ ਗਰੀਬ ਆ ਜੀ, ਬਹੁਤ ਗਰੀਬ ਆ, ਬਸ ਐਂ ਸਿਖਾਉਂਦੇ ਆ ਬਸ। ਉਹ ਕਿਸੇ ਇਸ ਤੇ ਮੈਂ ਤੁਹਾਡੇ ਨਾਲ ਇੱਥੇ ਆਇਆ ਔਰ ਉੱਨੀ ਵੀਹ ਅਸੀਂ ਸਿੰਬੋਲਿਕਲੀ ਉੱਨੀ ਵੀਹ ਚੁਣੇ ਆ ਹਰ ਇੱਕ ਜ਼ਿਲ੍ਹੇ 'ਚੋਂ ਇੱਕ, ਉਹਨਾਂ ਨੂੰ ਮੈਂ ਅਵਾਰਡ ਵੀ ਦੇਵਾਂਗਾ ਤੇ ਬਾਕੀ ਸਾਰੇ ਜਿੰਨੇ ਵੀ ਹੈਗੇ ਨੇ ਸੱਤਰ ਦੇ ਕਰੀਬ ਅਧਿਆਪਕ ਅਵਾਰਡੀ ਨੇ, ਉਹ ਆਪਾਂ ਇੱਥੇ ਥੱਲੇ ਖੜ੍ਹ ਕੇ ਮੈਂ ਤੁਹਾਡੇ ਵਿੱਚ ਆ ਕੇ ਫੋਟੋ ਖਿਚਵਾ ਲੂੰਗਾ। ਤੁਹਾਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ। ਸੋ ਤੁਸੀਂ ਇਸੇ ਤਰ੍ਹਾਂ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਰਹੋ ਤੇ ਉਹ ਬੱਚੇ ਤੁਹਾਡਾ ਨਾਮ ਕਰਨ, ਪੰਜਾਬ ਦਾ ਨਾਮ ਤੇ ਦੇਸ਼ ਦਾ ਨਾਮ ਉੱਚਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ, ਬੜੇ ਅਰਥ ਭਰਪੂਰ ਗੱਲ ਕਰਕੇ ਗਏ ਨੇ। ਔਰ ਮੈਂ ਦੱਸਣਾ ਚਾਹਾਂਗੀ, ਇਹਨਾਂ ਦੇ ਨਾਲ ਹੀ ਬੈਠੇ ਨੇ ਮੁੱਖ ਮੰਤਰੀ ਸਾਹਿਬ ਸਰਦਾਰ ਬ੍ਰਹਮ ਸ਼ੰਕਰ ਜਿੰਪਾ ਜੀ। ਇਹਨਾਂ ਨੇ ਉਚੇਚੇ ਤੌਰ ਤੇ ਕਿਹਾ ਕਿ ਮੈਡਮ ਜੀ, ਮੇਰੇ ਐਨਓਸੀ ਬਾਰੇ ਤਾਂ ਗੱਲ ਕਰ ਦੋ, ਵਿਧਾਨ ਸਭਾ ਦੇ ਵਿੱਚ ਪਾਸ ਕਰ ਦਿੱਤਾ ਗਿਆ। ਤਾੜੀਆਂ ਹੋ ਜਾਣ, ਬਹੁਤ ਵੱਡਾ ਫੈਸਲਾ ਪੰਜਾਬ ਸਰਕਾਰ ਦਾ ਜਿਹੜਾ ਰਜਿਸਟਰੀਆਂ ਲਈ ਐਨਓਸੀ ਦੀ ਗੱਲ ਕੀਤੀ ਹੈ। ਤੇ ਨਾਲ ਹੀ ਚੱਬੇਵਾਲ ਸਾਹਿਬ ਬੈਠੇ ਨੇ, ਕਹਿੰਦੇ ਅਸੀਂ ਹੁਸ਼ਿਆਰਪੁਰ ਵਾਲਿਆਂ ਨੇ ਲੋਕ ਸਭਾ 'ਚ ਸੀਟ ਦਿੱਤੀ ਹੈ, ਤੁਹਾਡੇ ਸਾਰੇ ਐਮਐਲਏ ਸਾਹਿਬਾਨ ਵੱਲੋਂ ਇਹ ਵੀ ਮੈਨੂੰ ਸਿਫਾਰਿਸ਼ ਕੀਤੀ ਗਈ ਹੈ। ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜਿਹੜੇ ਕਿ ਮੈਂਬਰ ਲੋਕ ਸਭਾ ਦੇ ਬਣੇ ਨੇ, ਵਧਾਈ ਦੇ ਪਾਤਰ ਹੋ ਹੁਸ਼ਿਆਰਪੁਰ ਵਾਲਿਓ। ਸੋ ਹੁਣ ਸਨਮਾਨ ਸਮਾਰੋਹ ਦੀ ਰਸਮ ਇੱਥੋਂ ਮੰਚ ਤੋਂ ਨਿਭਾਈ ਜਾਣੀ ਹੈ।
ਸਭ ਤੋਂ ਪਹਿਲਾ ਜ਼ਿਲ੍ਹਾ ਹੈਗਾ ਬਰਨਾਲਾ ਜੀ। ਅਵਨੀਸ਼ ਕੁਮਾਰ ਜੀ ਸਾਡੇ ਐਸਐਸ ਮਾਸਟਰ ਨੇ ਸਮਾਜਿਕ ਸਿੱਖਿਆ ਦੇ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੜਬਰ। ਠੀਕ ਹੈ ਜੀ। ਪ੍ਰਾਇਮਰੀ ਸਕੂਲ ਹੀਰਾਵਾਲੀ। ਮੈਮ ਸਵਰਨਾ ਰਾਣੀ ਜੀ, ਮੁਬਾਰਕਬਾਦ ਤੁਹਾਨੂੰ। ਦਪਿੰਦਰ ਸਿੰਘ ਜੀ, E T T teacher, primary school Hiranwali. ਉਸ ਤੋਂ ਬਾਅਦ ਨੇ ਹਰਪਾਲ ਸਿੰਘ ਜੀ। ਦੇਖੋ ਜੀ, ਤਾੜੀਆਂ ਤਾਂ ਹੋ ਜਾਣ, ਬਹੁਤ ਜ਼ਰੂਰੀ ਨੇ ਸਾਡੇ ਲਈ। ਹਰਪਾਲ ਸਿੰਘ ਜੀ ਜਿਹੜੇ ਲੈਕਚਰਰ ਨੇ ਸਰੀਰਕ ਸਿੱਖਿਆ ਦੇ, ਅਲੀਵਾਲ ਸਕੂਲ ਤੋਂ। ਹਰਪਾਲ ਸਿੰਘ, ਤੁਸੀਂ ਹਰਪਾਲ ਸਿੰਘ ਹਰਪਾਲ ਸਿੰਘ ਜੀ ਚਲੇ ਗਏ। ਵਿਜੇ ਕੁਮਾਰ ਸ਼ਰਮਾ ਜੀ। ਜਸਪ੍ਰੀਤ ਤੋਂ ਬਾਅਦ ਸਰਦਾਰ ਗੁਰਚਰਨ ਸਿੰਘ ਜੀ, E T T teacher, primary school Kakrali. Ram Lal ji ਤੋਂ ਬਾਅਦ ਹੈਗੇ ਨੇ ਸੁਖਦੀਪ ਸਿੰਘ ਜੀ, ਇਹ ਵੀ ਹੈਡਮਾਸਟਰ ਨੇ ਸਰਕਾਰੀ high school Punnawal. Ravjeet Kaur, lecturer chemistry, Shaheed Bhai Mati Das school eminence Longowal. Ravjeet ji. Ravjeet ji ਤੋਂ ਬਾਅਦ ਵਰੁਣ ਬਾਂਸਲ ਜੀ। ਵਰੁਣ ਬਾਂਸਲ ਜੀ ਜਿਹੜੇ ਸਾਡੇ ਮੈਥ ਟੀਚਰ ਨੇ, ਇਹ ਯੰਗ ਅਧਿਆਪਕ ਅਵਾਰਡ ਦੇ ਵਿੱਚ ਇਹਨਾਂ ਦਾ ਨਾਮ ਹੈ ਜੀ। ਫਤਿਹਗੜ੍ਹ ਸਾਹਿਬ ਤੋਂ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਿੱਧੂਪੁਰ ਕਲਾਂ, ਫਤਿਹਗੜ੍ਹ ਸਾਹਿਬ। ਅੱਜ ਇਸ ਮੰਚ ਤੋਂ ਤਾੜੀਆਂ ਹੋ ਜਾਣ। ਤਿੰਨ ਮਹੀਨਿਆਂ ਬਾਅਦ ਸਾਡੇ ਐਜੂਕੇਸ਼ਨ ਡਿਪਾਰਟਮੈਂਟ ਦੇ ਜਿਹੜਾ ਸਿੱਖਿਆ ਦਰਪਣ ਦੇ ਵਿੱਚ ਤੁਸੀਂ ਨਿਊਜ਼ ਦੇਖ ਸਕੋਗੇ, ਇਹ ਵੀ ਅੱਜ ਇੱਕ ਕ੍ਰਾਂਤੀ ਹੈ। ਔਰ ਮੈਂ ਹੁਣ ਸਾਡੇ ਸਕੱਤਰ ਸਾਹਿਬ, ਪਹਿਲਾਂ ਪਹਿਲਾਂ ਫੋਟੋ ਕਰਕੇ ਕਿ ਪਹਿਲਾਂ ਫਿਰ ਬਾਅਦ ਚ ਸਨਮਾਨ। ਅੱਛਾ ਜੀ, ਪਹਿਲਾਂ ਠੀਕ ਹੈ ਸਰ। ਅੱਛਾ, ਇੱਕ ਤੋਂ ਪੱਚੀ ਵਾਲੇ ਅਧਿਆਪਕ ਸਾਹਿਬਾਨ ਕਿਰਪਾ ਕਰਕੇ ਮੰਚ ਦੇ ਕਰੀਬ ਆ ਜਾਓ। ਇੱਕ ਤੋਂ ਪੱਚੀ, ਅੱਛਾ ਅੱਛਾ, ਛੱਬੀ ਤੋਂ ਪੰਜਾਹ ਤੱਕ ਕਰ ਦਿਓ ਜੀ। ਛੱਬੀ ਟੂ ਪੰਜਾਹ। ਇਸ ਫੋਟੋ ਤੋਂ ਬਾਅਦ ਇਕਵੰਜਾ ਤੋਂ ਸਤੱਤਰ ਤੱਕ ਸਾਰੇ ਹੀ ਆ ਜਾਓ ਜੀ, ਇੱਕ ਸਾਈਡ ਤੇ ਹੋ ਜਾਓ ਤਦ ਤੱਕ।
ਸਾਡਾ ਸਾਰਾ ਹੀ ਡਿਪਾਰਟਮੈਂਟ, ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ, ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ, ਸਾਡਾ ਸਾਰਾ ਹੀ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਸਾਡਾ ਸਿੱਖਿਆ ਵਿਭਾਗ ਬਹੁਤ ਜ਼ਿਆਦਾ ਸਲੀਕੇ ਨਾਲ ਕਰਦੇ ਹੋਏ। ਇਹ ਹੁਣ ਇਕਵੰਜਾ ਤੋਂ ਲੈ ਕੇ ਸਤੱਤਰ, ਕਿਰਪਾ ਕਰਕੇ ਸਨਮਾਨ ਪ੍ਰਾਪਤ ਫੋਟੋ ਤੋਂ ਬਾਅਦ ਸਾਰੇ ਆਪੋ ਆਪਣੇ ਸਥਾਨ ਤੇ ਬੈਠ ਜਾਓ ਜੀ। ਕਿਸੇ ਕਿਸਮ ਦਾ ਵੀ ਇਨਡਿਸਿਪਲਿਨ ਨਾ ਹੋਵੇ ਸਾਡੇ ਤੋਂ। ਫੋਟੋਆਂ ਹੋਰ ਹੋ ਜਾਣਗੀਆਂ, ਸਰ ਨੇ ਕਿਹਾ। ਮੈਡਮ ਡੀਸੀ ਜੀ ਸਮਝਾਉਂਦੇ ਹੋਏ। ਯਾਦਗਾਰ ਫੋਟੋ ਦੇ ਲਈ ਬਰਾੜ ਸਾਹਿਬ ਸਮਝਾਉਂਦੇ ਹੋਏ ਸਾਰਿਆਂ ਨੂੰ। ਬਹੁਤ ਬਹੁਤ ਮੁਬਾਰਕਾਂ ਜੀ। ਮੈਂ ਬੇਨਤੀ ਕਰਾਂਗੀ ਬਹੁਤ ਹੀ ਸਤਿਕਾਰ ਦੇ ਨਾਲ ਸਰਦਾਰ ਹਰਜੋਤ ਸਿੰਘ ਬੈਂਸ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਮੁਹੱਬਤ ਦੀ ਨਿਸ਼ਾਨੀ ਦੇਣ ਦੇ ਲਈ ਜੀ। ਮੈਂ ਬੇਨਤੀ ਕਰਦੀ ਹਾਂ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ, ਸਾਡੇ ਮੁੱਖ ਮੰਤਰੀ, ਜ਼ੋਰਦਾਰ ਤਾੜੀਆਂ ਹੋ ਜਾਣ। ਤੇ ਬੇਨਤੀ ਕਰਦੀ ਹਾਂ ਸਾਡੇ ਸਿੱਖਿਆ ਸਕੱਤਰ ਸ਼੍ਰੀ ਕਮਲ ਕਿਸ਼ੋਰ ਯਾਦਵ ਜੀ ਆਈਏਐਸ, ਉਹ ਇੱਕ ਮੈਮੈਂਟੋ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ, ਤਾੜੀਆਂ ਹੋ ਜਾਣ। ਇਹਨਾਂ ਦੀ ਅਗਵਾਈ ਦੇ ਵਿੱਚ ਸਾਡਾ ਸਿੱਖਿਆ ਵਿਭਾਗ ਦਿਨ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਹੈ। ਤਾੜੀਆਂ ਹੋ ਜਾਣ ਪਲੀਜ਼ ਸਾਰਿਆਂ ਦੇ ਲਈ। ਕਿਰਪਾ ਕਰਕੇ ਸਾਰੇ ਆਪੋ ਆਪਣੇ ਸਥਾਨ ਤੇ ਹੋ ਜਾਓ। ਤਾਂ ਮੈਂ ਹੁਣ ਰਾਸ਼ਟਰਗਾਨ ਦੀ ਜਿਹੜੀ ਰਸਮ ਹੈਗੀ ਹੈ ਵਿਦਿਆਰਥੀਆਂ ਵੱਲੋਂ ਨਿਭਾਈ ਜਾਣੀ ਹੈ ਤੇ ਸਭ ਨੇ ਇਸ ਦੇ ਵਿੱਚ ਸ਼ਰੀਕ ਹੋਣਾ ਹੈ। ਸੋ ਪਲੀਜ਼ ਰਾਸ਼ਟਰੀ ਗੀਤ ਲਈ ਆਪੋ ਆਪਣੇ ਸਥਾਨ ਤੇ।
ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗ।
Himachal Yamuna Ganga उछल जलधि तरंग। तब शुभ नामे जागे, तब शुभ आशीष मागे, गाहे तव जय गाथा। जन गण मंगलदायक जय हे भारत भाग्य विधाता। जय हे, जय हे, जय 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 हे, जय हिंद।
ਬਹੁਤ ਬਹੁਤ ਸ਼ੁਕਰੀਆ, ਇੱਕ ਵਾਰੀ ਫੇਰ ਮੁਬਾਰਕਬਾਦ ਇਹ ਮੰਚ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ, ਔਰ ਉਹਨਾਂ ਦੇ ਨਾਲ ਸਾਡੇ ਸਿੱਖਿਆ ਵਿਭਾਗ ਦੇ ਸਰਦਾਰ ਹਰਜੋਤ ਸਿੰਘ ਬੈਂਸ ਜੀ, ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ, ਕੈਬਨਿਟ ਮੰਤਰੀ ਰਾਜਕੁਮਾਰ ਵੇਰਕਾ ਜੀ ਦਾ, ਸਾਡੇ ਸਾਰੇ ਐਮਐਲਏ ਸਾਹਿਬਾਨ ਦਾ। ਮੈਂ ਸਿਵਲ ਪ੍ਰਸ਼ਾਸਨ ਮੈਡਮ ਕੋਮਲ ਮਿੱਤਲ ਜੀ, ਜਿਹੜੇ ਡਿਪਟੀ ਕਮਿਸ਼ਨਰ ਹੈ, ਸ਼੍ਰੀ ਸੁਰਿੰਦਰ।